ਆ ਲੈ ਲੈ ਵੀ ਲੈ ਲੈ।
ਉਹ ਮੁੜ ਕੇ ਨਾ ਮੁੜ ਕੇ ਕੱਢ ਲੈਂਦੇ ਤੇ ਲਾ ਕੇ ਤੇ ਨਹੀਂ ਮਿਲਿਆ।
ਮਿਲੇ ਵੀਰ, ਮਿਲੇ ਵੀਰ, ਆ ਸਰਵਨ ਦਾ ਨੰਬਰ ਲਿਖ ਲੈ।
ਹੀਰਾ ਸਿੰਘ ਸਾਨੂੰ
ਨੰਬਰ ਲਿਖ ਦੇ ਵੀ ਵਾਲਾ।
ਫੋਨ ਨੰਬਰ ਨਹੀਂ, ਫੋਨ ਨੰਬਰ ਫੋਨ।
ਕਿਹੜਾ ਪਿੰਡ ਤੁਹਾਡਾ? ਕਿੱਥੇ ਲੈ ਕੇ? ਚੱਬੇ ਤੋਂ ਪੁੱਟ ਕੇ ਲਏ?
ਨਹੀਂ ਨਹੀਂ, ਇਹ ਮੁੜ ਕੇ ਆਉਣੇ ਨਹੀਂ ਦੇ ਵਿੱਚ।
ਆ ਇੱਥੇ ਲਿਖਾ ਕੇ ਫੇਰ ਰੱਖਣਾ ਤੂੰ।
ਸੀਰੀਅਲ ਨੰਬਰ ਲਿਖਾ ਕੇ ਫੇਰ। ਭਾਜੀ ਥੋੜਾ ਖੁੱਲ੍ਹਾ ਉਧਰ ਆ ਜਾ। ਲਿਖਾਤੇ ਆ।
ਚੱਲ ਆ ਬਾਈਟ ਕਰੀ ਅੰਦਰ, ਚੱਲ ਅੰਦਰ।
ਕਿਹੜੇ ਪਿੰਡ ਦੇ ਮੀਟਰ ਪੁੱਟ ਕੇ ਲੈ?
ਮੈਂ ਗੁਰਬਚਨ ਸਿੰਘ ਚੱਬਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅਸੀਂ ਇਸ ਵੇਲੇ ਖੜੇ ਹਾਂ ਕੋਟਮੇਤ ਸਿੰਘ ਸਬ ਡਿਵੀਜ਼ਨ ਗੁਰੂਵਾਲੀ, ਜ਼ਿਲ੍ਹਾ ਅੰਮ੍ਰਿਤਸਰ ਜੀ। ਇਹ ਅਸੀਂ ਚਾਟੀਵਿੰਡ ਪਿੰਡ, ਭਿੰਡਰ ਕਲੋਨੀ, ਗੁਰੂਵਾਲੀ, ਚੱਬਾ, ਮੰਡਿਆਲਾ ਆਦਿ ਪਿੰਡਾਂ 'ਚ ਜਿਹੜੇ ਸਬ ਡਿਵੀਜ਼ਨ ਲੱਗਦੇ ਆ, ਇੱਥੇ ਪੁੱਟ ਕੇ ਮੀਟਰ ਦੇ ਜਮ੍ਹਾਂ ਕਰਵਾਵਾਂਗੇ। ਜਿਹੜੇ ਸਮਾਰਟ ਮੀਟਰ ਲੱਗੇ ਆ, ਜਿਹੜਾ ਨਿੱਜੀਕਰਨ ਵਾਲੇ ਬਣੇ ਰਾਹ ਜਾਂਦਾ ਵਾ, ਕਾਰਪੋਰੇਟ ਖਰੀਦ ਕੇ ਤੇ ਪੂਰੀ ਤਰ੍ਹਾਂ ਸਾਡਾ ਬਿਜਲੀ ਬੋਰਡ ਦਾ ਨਿੱਜੀਕਰਨ, ਉਹ ਆਪਣੇ ਨਿੱਜੀ ਹੱਥਾਂ 'ਚ ਲੈ ਕੇ ਤੇ ਆਮ ਲੋਕਾਂ ਦੀ ਖਪਤਕਾਰਾਂ ਦੀ ਜਿਹੜੀ ਆ ਉਹ ਲੁੱਟ ਕਰਨ ਕਰਨੀ ਚਾਹੁੰਦੇ ਆ, ਜਿਹਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ ਪੂਰੀ ਤਰ੍ਹਾਂ ਜਿਹੜਾ ਵਾ ਇੱਥੇ ਜਿਹੜਾ ਵਾ ਜ- ਮੀਟਰ ਜਿਹੜੇ ਉਹ ਜਮ੍ਹਾਂ ਕਰਵਾਵਾਂਗੇ।
ਅੱਗੇ ਚੱਬਾ, ਕੀ ਕਾਰਨ ਜਿਹੜਾ ਤੁਸੀਂ ਜਿਹੜਾ ਮੀਟਰਾਂ ਦਾ ਵਿਰੋਧ ਕਰ ਰਹੇ ਹੋ?
ਮੀਟਰਾਂ ਦਾ ਵੇਖੋ ਜੀ, ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਬਹੁਤ ਜ਼ਿਆਦਾ ਇਹਨਾਂ ਦੀ ਖਪਤ ਹੁੰਦੀ ਆ ਬਹੁਤ ਸਾਰਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਆਮ ਖਪਤਕਾਰਾਂ ਲਈ ਘਾਤਕ ਹੋਣਗੇ। ਇਹਨਾਂ ਦੇ ਨਾਲ ਬਿੱਲ ਬਹੁਤ ਜ਼ਿਆਦਾ ਆਉਣਗੇ ਤੇ ਸਾਡੇ ਬਿਜਲੀ ਦਾ ਬਿਜਲੀ ਬੋਰਡ ਦਾ ਜਿਹੜਾ ਸਿੱਧਾ ਹੀ ਨਿੱਜੀਕਰਨ ਹੋ ਕੇ ਤੇ ਕਾਰਪੋਰੇਟ ਘਰਾਣੇ ਦੇ ਹੱਥਾਂ ਦੇ ਵਿੱਚ ਚਲੇ ਜਾਊ। ਇਸ ਕਰਕੇ ਸਾਨੂੰ ਇਹਦਾ ਵਿਰੋਧ ਕਰਨਾ ਜਿਹੜਾ ਵਾ ਉਹ ਜ਼ਰੂਰੀ ਆ। ਅਸੀਂ ਪਹਿਲੇ ਮੀਟਰਾਂ ਦੀ ਮੰਗ ਕਰਦੇ ਹਾਂ ਵੀ ਜਿਹੜੇ ਪਹਿਲੇ ਮੀਟਰ ਸੀ ਉਹ ਉਹ ਆਣ ਕੇ ਸਾਡੇ ਘਰਾਂ ਦੇ ਵਿੱਚ ਲਾਏ ਜਾਣ, ਜਿਹਦੇ ਨਾਲ ਅਸੀਂ ਬਿੱਲ ਜਿਹੜਾ ਵਾ ਦੇਈਏ। ਅਸੀਂ ਆਹ ਚਿੱਪ ਵਾਲੇ ਮੀਟਰ ਕਦੇ ਵੀ ਜਿਹੜਾ ਲੱਗਾ ਨਹੀਂ ਦੇਵਾਂਗੇ। ਆਉਣ ਵਾਲੇ ਸਮੇਂ ਦੇ ਬਾਅਦ ਜਿੱਡੀ ਵੱਡੀ ਤਿੱਖੀ ਲੜਾਈ ਕਰਨੀ ਪਵੇ ਅਸੀਂ ਕਰਾਂਗੇ, ਕਦੇ ਵੀ ਚ- ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਅੱਜ ਕਿਹੜੀ ਜਗ੍ਹਾ ਤੇ ਮੀਟਰ ਰੱਖੇ ਜਾ ਰਹੇ?
ਅੱਜ ਕੋਟਮੇਤ ਸਿੰਘ ਸਬ ਡਿਵੀਜ਼ਨ ਗੁਰੂਵਾਲੀ ਜਿਹੜਾ ਵਾ ਉਹਦੇ ਵਿੱਚ ਜਿਹੜਾ ਅਸੀਂ ਇਹ ਮੀਟਰ ਜਮ੍ਹਾਂ ਕਰਵਾ ਰਹੇ ਹਾਂ।
ਇਕੱਲਾ ਅੰਮ੍ਰਿਤਸਰ ਕੇ ਪੰਜਾਬ ਦੇ ਵਿੱਚ ਵੀ ਹੋ
ਇਹ ਪੰਜਾਬ ਪੱਧਰੀ ਜੀ ਕੇਐਮਐਮ ਦਾ ਜਿਹੜਾ ਵਾ ਐਲਾਨ ਕੀਤਾ, ਇੱਕੀ ਬਾਈ ਦਾ ਜਿਹੜਾ ਵਾ ਦੂਸਰੀ ਵਾਰ ਐਲਾਨ ਕੀਤਾ। ਪੂਰੇ ਪੰਜਾਬ ਦੇ ਵਿੱਚ ਅੱਜ ਬੜੀ ਵੱਡੀ ਪੱਧਰ ਤੇ ਹਜ਼ਾਰਾਂ ਲੱਖਾਂ ਜਿਹੜੇ ਆ ਉਹ ਸਮਾਰਟ ਮੀਟਰ ਪੁੱਟ ਕੇ ਜਿਹੜਾ ਬਿਜਲੀ ਘਰਾਂ 'ਚ ਜਮ੍ਹਾਂ ਕਰਵਾਏ ਜਾਣਗੇ।
ਪੰਜ ਤਰੀਕ ਨੂੰ ਵੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਬਿਲਕੁਲ, ਪੰਜ ਤਰੀਕ ਨੂੰ ਅਸੀਂ ਜਿਹੜਾ ਵਾ ਐਮਐਲਏ ਮੰਤਰੀਆਂ ਦੇ ਘਰਾਂ ਦੇ ਮੂਹਰੇ ਜਾਵਾਂਗੇ, ਉਹ ਉੱਥੇ ਜਿਹੜਾ ਵਾ ਸਾਡੇ ਧਰਨੇ ਹੋਣਗੇ, ਬਹੁਤ ਵੱਡੇ ਪੱਧਰ ਤੇ ਹੋਣਗੇ। ਉਹ ਪੰਜਾਬ ਪੱਧਰੀ ਕੇਐਮਐਮ ਵੱਲੋਂ ਜਿਹੜੇ ਉਲੀਕੇ ਗਏ ਪ੍ਰੋਗਰਾਮ।
ਕਿ ਅੱਜ ਜਿਹੜਾ ਬਿਜਲੀ ਘਰ ਤੁਸੀਂ ਮੀਟਰ ਲਾਏ ਜਾ ਰਹੇ, ਕੀ ਕਹਿਣਾ ਚਾਹੁੰਦੇ?
ਮੈਂ ਜੀ ਜਰਮਨਜੀਤ ਸਿੰਘ ਬੰਡਾਲਾ, ਕਿਸਾਨ ਮੋਰਚਾ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲ ਰਿਹਾ ਜੀ। ਅੱਜ ਸਬ ਡਿਵੀਜ਼ਨ ਕੋਟ ਮਿੱਤ ਸੇ ਖੜੇ ਆ, ਨੇੜੇ ਪਿੰਡ ਗਰਵਾਲੀ, ਜੋ ਕਿ ਐਮਐਮ ਦਾ ਸੱਦਾ ਸੀਗਾ, ਕਿਸਾਨ ਮਜ਼ਦੂਰ ਮੋਰਚੇ ਦਾ ਸੱਦਾ ਸੀ। ਇੱਕੀ ਤੇ ਬਾਈ ਤਰੀਕ ਨੂੰ ਪੰਜਾਬ ਭਰ ਦੇ ਵੀ ਵੱਡੀ ਤਾਦਾਦ ਦੇ ਵਿੱਚ ਮੀਟਰ ਲਾ ਕੇ ਤੇ ਇਹ ਜਿਹੜੇ ਆ ਜਿਹੜੀ ਲਾਗੇ ਸਬ ਡਿਵੀਜ਼ਨ ਉੱਥੇ ਜਮ੍ਹਾਂ ਕਰਵਾਉਣੇ ਆ। ਔਰ ਇਸੇ ਕੜੀ ਦੇ ਤਹਿਤ ਸਬ ਡਿਵੀਜ਼ਨ ਕੋਟ ਮਿੱਤ ਸੇ ਪਹੁੰਚੇ ਆ, ਕਿਉਂਕਿ ਬਿਜਲੀ ਨੂੰ ਮੁਕੰਮਲ ਪ੍ਰਾਈਵੇਟ ਹੱਥਾਂ ਦੇਣ ਦਾ ਰਾਹ ਪੱਧਰਾ ਕਰ ਰਹੇ ਆ। ਉੱਨੀ ਸੌ ਅਠਤਾਲੀ ਦਾ ਬਿਜਲੀ ਐਕਟ ਜਿਹੜਾ ਕਹਿੰਦਾ ਕਿ ਤਿੰਨ ਪਰਸੈਂਟ ਤੋਂ ਵੱਧ ਮੁਨਾਫਾ ਨਹੀਂ ਲੈਣਾ, ਨੋ ਪ੍ਰੋਫਿਟ ਨੋ ਲਾਸ ਤੇ ਬਿਜਲੀ ਮੁਹੱਈਆ ਕਰਵਾਉਣੀ ਆ, ਵੱਧ ਤੋਂ ਵੱਧ ਰੋਜ਼ਗਾਰ ਦੇਣੇ ਆ ਤੇ ਲੋਕਾਂ ਦੀ ਪਹੁੰਚ ਵਿੱਚ ਬਿਜਲੀ ਸੀ ਕਿ ਸਸਤੀ ਬਿਜਲੀ ਸੀ, ਲੋਕਾਂ ਨੂੰ ਮੁਹੱਈਆ ਕਰਾਉਣੀ, ਉਹਦਾ ਮੰਤਵ ਸੀਗਾ। ਦੋ ਹਜ਼ਾਰ ਤਿੰਨ ਦੇ ਵਿੱਚ ਬਿਜਲੀ ਸੋਧ ਬਿੱਲ ਵੀਹ ਸੌ ਦੋ ਹਜ਼ਾਰ ਤਿੰਨ ਐਕਟ ਦੇ ਅੰਦਰ ਨਾ ਉਹਦੇ ਵਿੱਚ ਬਿਜਲੀ ਵਿੱਚ ਬਿਜਲੀ ਬਣਾਉਣ ਦਾ ਅਧਿਕਾਰ ਕੰਪਨੀਆਂ ਨੂੰ ਦੇਤਾ ਤੇ ਜਿੰਨੇ ਵੀ ਥਰਮਲ ਪਲਾਂਟ ਪੰਜਾਬ ਦੇ ਵਿੱਚ ਲੱਗੇ ਆ ਦੋ ਹਜ਼ਾਰ ਤਿੰਨ ਐਕਟ ਦੇ ਤਹਿਤ ਲੱਗੇ ਆ। ਹੁਣ ਕੇਂਦਰ ਸਰਕਾਰ ਜਿਹੜੀ ਆ ਲੋ- ਲੋਕਾਂ ਦੀ ਪੁੱਛੇ ਤੋਂ ਬਗੈਰ, ਕੋਈ ਕਿਸੇ ਵੀ ਖਪਤਕਾਰ ਦੀ ਸਲਾਹ ਲਏ ਤੋਂ ਬਗੈਰ ਬਿਜਲੀ ਸੋਧ ਵੀਹ ਸੌ ਪੱਚੀ ਲੈ ਕੇ ਆ ਰਹੇ ਆ। ਬਿਜਲੀ ਬਣਾਉਣ ਦਾ ਅਧਿਕਾਰ ਪਹਿਲਾਂ ਕੰਪਨੀ ਨੂੰ ਦੇਤਾ। ਇਸ ਐਕਟ ਦੇ ਤਹਿਤ ਬਿਜਲੀ ਵੇਚਣ ਦਾ ਅਧਿਕਾਰ ਕੰਪਨੀ ਦਾ ਹੋਊਗਾ, ਬਿਜਲੀ ਦੇ ਰੇਟ ਤੈਅ ਕਰਨ ਦਾ ਹੱਕ ਕੰਪਨੀਆਂ ਨੂੰ ਹੋਊਗਾ ਤੇ ਪ੍ਰੀਪੇਡ ਮੀਟਰ ਜਿਹੜੇ ਇਸੇ ਤਜਵੀਜ਼ ਦਾ ਹਿੱਸਾ ਬਿਜਲੀ ਨੂੰ ਮੁਕੰਮਲ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ ਵਾ। ਤੇ ਸਮੁੱਚੇ ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਕੇਐਮ ਦੇ ਸੱਦੇ ਦੇ ਉੱਤੇ ਪ੍ਰੀਪੇਡ ਮੀਟਰ ਜਿਹੜੇ ਲਾ ਕੇ ਆ ਬਿਜਲੀ ਸਬ ਡਿਵੀਜ਼ਨਾਂ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਆ। ਜਿਹੜੇ ਪ੍ਰੀਪੇਡ ਮੀਟਰ ਜਿਹਨੂੰ ਸਰਕਾਰ ਸਮਾਰਟ ਮੀਟਰ ਕਹਿ ਰਹੀ ਆ, ਆਮ ਮੀਟਰ ਦੇ ਮੁਕਾਬਲੇ ਇਹਦੀ ਖਪਤ ਵੀ ਵੱਧ ਆ, ਇਲੈਕਟ੍ਰੋਨਿਕ ਮੀਟਰ ਦੇ ਮੁਕਾਬਲੇ ਇਹਦੀ ਖਪਤ ਜ਼ਿਆਦਾ ਵਾ ਤੇ।
ਨੰਬਰ ਦੋ ਤੇ ਜਿਹੜੇ ਸਾਡੇ ਮੀਟਰ ਰੀਡਰ ਨੇ, ਜਿਹੜੇ ਜਾ ਕੇ ਪਰਤ ਲੈ ਕੇ ਆਉਂਦੇ ਆ, ਬਿੱਲ ਵੰਡਦੇ ਆ, ਉਹਨਾਂ ਦੇ ਰੋਜ਼ਗਾਰ ਵੀ ਖੁੱਸਣੇ ਆ। ਸੋ ਸਰਕਾਰ ਜਿਹੜੀ ਆ ਇਸ ਪਾਸੇ ਨੂੰ ਵੱਧ ਰਹੀ ਆ। ਅਸੀਂ ਚਾਹੁੰਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦਿੱਤੇ ਜਾਣ ਤੇ ਬਿਜਲੀ ਦਾ ਅਦਾਰਾ ਜਿਹੜਾ ਵਾ ਇਹ ਪ੍ਰਾਈਵੇਟ ਨਾ ਦਿੱਤਾ ਜਾਵੇ। ਲੋਕਾਂ ਦੀ ਜਿਹੜੀ ਆ ਪੂੰਜੀ ਦਾ ਇੱਕ ਅਦਾਰਾ ਖੜਾ ਕੀਤਾ ਵਾ, ਆਹ ਸਬ ਡਿਵੀਜ਼ਨ ਖੜੇ ਆ, ਇਹ ਇੱਕ ਵੀ ਮੋਰੀ ਵਾਲਾ ਪੈਸਾ ਜਿਹੜਾ ਇਹ ਪਿੰਡ ਦੇ ਲੋਕਾਂ ਨੇ ਨਹੀਂ ਲਿਆ। ਇਹ ਪੰਚਾਇਤਾਂ ਨੇ ਮਤੇ ਪਾ ਕੇ ਜ਼ਮੀਨਾਂ ਦਿੱਤੀਆਂ ਵਾ। ਜੇ ਕਾਰਪੋਰੇਸ਼ਨਾਂ ਦੇ ਵਿੱਚ ਆਪਣੇ ਬਿਜਲੀ ਘਰ ਬਣੇ ਆ ਤੇ ਕਾਰਪੋਰੇਸ਼ਨ ਮਤੇ ਪਾ ਕੇ, ਕਿਉਂਕਿ ਲੋਕਾਂ ਦਾ ਅਦਾਰਾ ਸੀਗਾ, ਲੋਕਾਂ ਦੇ ਵਾਸਤੇ, ਲੋਕਾਂ ਦੇ ਲਈ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ। ਜਨਤਕ ਖੇਤਰ ਦਾ ਅਦਾਰਾ ਸੀਗਾ। ਨੱਬੇ ਹਜ਼ਾਰ ਕਰੋੜ ਦਾ ਸਰਮਾਇਆ ਜਿਹੜਾ ਵਾ ਲੱਗਾ ਵਾ। ਸਾਡੇ ਘਰਾਂ ਦੇ ਪਿੰਡ ਪੈਲੀਆਂ ਦੇ ਵਿੱਚ ਟਾਵਰ ਲੱਗੇ ਆ, ਇੱਕ ਵੀ ਮੋਰੀ ਵਾਲਾ ਪੈਸਾ ਕਿਸੇ ਕਿਸਾਨ ਨੇ ਲਿਆ। ਜਦੋਂ ਕੋਈ ਟੈਲੀਕਾਮ ਕੰਪਨੀ ਕੋਈ ਟਾਵਰ ਲਾਉਂਦੀ ਆ, ਮਹੀਨੇ ਦਾ ਨੌ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਮੰਥਲੀ ਉਹ ਰੈਂਟ ਲੈਂਦੇ ਆ। ਸੋ ਇਸੇ ਕਰਕੇ ਬਈ ਸਾਡੀਆਂ ਪੈਲੀਆਂ ਦੇ ਵਿੱਚ, ਖੇਤਾਂ ਦੇ ਵਿੱਚ ਜਾਲ ਵਿਛੇ ਪਏ, ਕਿਉਂ ਸਾਡਾ ਅਦਾਰਾ ਸੀਗਾ। ਸੋ ਮੋਦੀ ਜੀ ਆਪਣੇ ਮਿੱਤਰਾਂ ਦੇ ਹਵਾਲੇ ਕਰਨਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਇਹਦਾ ਪੂਰਾ ਵਿਰੋਧ ਕਰਨਗੇ ਤੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਇਹ ਜੋ ਜਨਤਕ ਖੇਤਰ ਦਾ ਅਦਾਰਾ ਵਾ ਕਾਰਪੋਰੇਟਾਂ ਦੇ ਹਵਾਲੇ ਨਹੀਂ ਜਾਣ ਦਿੱਤਾ ਜਾਊਗਾ। ਔਰ ਪ੍ਰੀਪੇਡ ਮੀਟਰ ਦਾ ਇਸੇ ਤਜਵੀਜ਼ ਦਾ ਹਿੱਸਾ, ਇਸੇ ਕਰਕੇ ਅਸੀਂ ਜਿਹੜੇ ਸਬ ਡਿਵੀਜ਼ਨਾਂ ਵਿੱਚ ਜਮ੍ਹਾਂ ਕਰਵਾ ਰਹੇ
ਹਾਂਜੀ ਹਾਂਜੀ ਕਿਹੜੇ ਕਿਹੜੇ ਬਿਜਲੀ ਘਰ ਮੀਟਰ ਦੇ ਉੱਤੇ ਜਾ ਰਹੇ?
ਹਾਂ। ਸਮੁੱਚੇ ਪੰਜਾਬ ਦੇ ਵਿੱਚ ਹੀ ਆ ਜੀ।
ਤੇ ਤੁਸੀਂ ਕਿੱਥੇ ਪਹੁੰਚੇ, ਕਿਹੜੇ?
ਅੱਜ ਅਸੀਂ ਕੋਟ ਮਿੱਤ ਸਿੰਘ ਖੜੇ ਹਾਂ ਜੀ, ਗੁਰਵਾੜੀ ਦੇ ਲਾਗੇ ਜਿਹੜਾ ਆਪਣੇ ਸਬ ਡਿਵੀਜ਼ਨ ਹੈ, ਇੱਥੇ ਖੜੇ ਹਾਂ।
ਠੀਕ।
ਹਾਂਜੀ ਹਾਂਜੀ।
ਆਪਾਂ ਵੀ ਸਾਰੀ ਵੀਡੀਓ ਬਣਾ ਲਈ।
ਕੀ ਨਾਮ ਆ ਭਾਜੀ ਤੁਹਾਡਾ?
ਉਹ ਵਾਧੂ ਬਣੇ। ਮਨਜਿੰਦਰ ਸਿੰਘ।
ਹਾਂਜੀ, ਕਿਹੜੀ ਸਬ ਡਿਵੀਜ਼ਨ ਹੈ?
ਇਹ ਸਬ ਡਿਵੀਜ਼ਨ ਕੋਟ ਮਿੱਤ ਸਿੰਘ।
ਤੇ ਤੁਹਾਡਾ ਕੀ ਹੁੰਦਾ ਜੀ?
ਮੈਂ ਕਲਰਕ ਹਾਂ ਜੀ ਸਬ ਡਿਵੀਜ਼ਨ ਕੋਟ ਮਿੱਤ ਸਿੰਘ।
ਹਾਂਜੀ, ਇਹ ਮੀਟਰ ਲੈ ਕੇ ਆਏ ਆ, ਕੌਣ ਲੈ ਕੇ ਆਏ, ਕੀ ਕਹਿਣਾ ਚਾਹੁੰਦੇ?
ਇਹ ਕਿਸਾਨ ਜਥੇਬੰਦੀ ਵੱਲੋਂ ਜੀ ਸਮਾਰਟ ਮੀਟਰ ਜਮ੍ਹਾਂ ਕਰਾਏ ਗਏ ਆ।
ਹਾਂਜੀ,
ਹਾਂਜੀ ਬੰਡਾਲਾ ਸਾਹਿਬ, ਅੱਜ
ਹਾਂਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇੱਥੇ ਕਿਹੜੇ ਮਤਲਬ
ਕਹਿਣਾ ਸਰ ਕੁਛ ਨਹੀਂ, ਇਹ ਕਰਾ ਗਏ ਹੁਣ ਕਿਸਾਨ ਜਥੇਬੰਦੀ ਵੱਲੋਂ ਲਾ ਕੇ ਦਿੱਤੇ ਗਏ ਆ।
ਮੈਂ ਕਿਸਾਨ ਮਜ਼ਦੂਰ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜਰਮਨ ਸਿੰਘ ਨਾਲਾ ਖੜੇ ਹਾਂ ਜੀ।
ਹਾਂਜੀ, ਇਹ ਅਫਸਰਾਂ ਨੂੰ ਦੱਸ ਦਿੱਤਾ ਜਾਣਾ ਹੁਣੇ।
ਅੱਜ ਆਪਾਂ ਸਭ ਨੇ ਕੋਟ ਮਿੱਤ ਸਿੰਘ
ਹਾਂਜੀ।
ਕਿੰਨੇ ਕੁ ਮੀਟਰ ਲਿਆਂਦੇ ਗਏ ਜੀ?
ਗੁਰਵਾੜੀ ਵਿਖੇ ਖੜੇ ਹਾਂ, ਜੋ ਕਿਸਾਨ ਮਜ਼ਦੂਰ ਮੋਰਚੇ ਨੇ ਸੱਦਾ ਦਿੱਤਾ ਸੀ।
ਇਹ ਲਗਭਗ ਕੋਈ ਚਾਲੀ ਪੰਜਾਹ ਮੀਟਰ ਜਮ੍ਹਾਂ ਕਰਾ ਗਏ। ਹਾਂਜੀ।